ਗੱਲ ਕਰੀਏ ਅੱਜ ਆਤਮ ਨਿਰਭਰ ਬਣਨ ਦੀ। ਇਹ ਉਪਰਾਲਾ ਤੁਹਾਨੂੰ ਕਿਵੇਂ ਲੱਗਿਆ ਵੀ ਤੁਸੀਂ ਆਪ ਆਤਮ ਨਿਰਭਰ ਹੋ? ਇਹ ਹੋਏ ਜਿਹੜੇ ਕਹਿੰਦੇ ਸੀ, ਹੁਣ ਉਹਨਾਂ ਦੇ ਮੂੰਹ ਤੇ ਚਪੇੜ ਵੱਜ ਗਈ।
ਹਾਂਜੀ।
ਦੇਖ ਰਹੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਗੱਲ ਕਰੀਏ ਅੱਜ ਆਤਮ ਨਿਰਭਰ ਬਣਨ ਦੀ। ਅੱਜ ਅਸੀਂ ਸਮਰਾਲਾ ਸ਼ਹਿਰ ਦੇ ਨਾਲ ਪਿੰਡ ਲੱਗਦਾ ਸੰਗਤਪੁਰ ਪਹੁੰਚੇ ਹਾਂ, ਜਿੱਥੇ ਕਿ ਇੱਕ ਸਿਲਾਈ ਸੈਂਟਰ ਖੁੱਲਿਆ ਹੋਇਆ ਹੈ। ਲੇਡੀਜ਼ ਨੇ ਆਪਣੀ ਹੱਥੀਂ ਕਿਰਤ ਕਰਦੀਆਂ ਨੇ, ਮਿਹਨਤ ਕਰਦੀਆਂ ਨੇ, ਕਮਾਉਂਦੀਆਂ ਨੇ, ਖਾਂਦੀਆਂ ਨੇ। ਅੱਜ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਸਿਲਾਈ ਸੈਂਟਰ 'ਚ ਕਿਵੇਂ ਕੰਮ ਕਰਦੀਆਂ ਤੇ ਇਹਨਾਂ ਨੂੰ ਕਿੱਥੋਂ ਮਾਲ ਆਉਂਦਾ, ਕਿਵੇਂ ਵੇਚਦੇ ਨੇ, ਕੀ ਕੀ ਕੁਛ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਇਹ ਸਿਲਾਈ ਸੈਂਟਰ 'ਤੇ ਕੰਮ ਕਰਦੇ ਹੋ।
ਹਾਂਜੀ।
ਤੁਸੀਂ ਮੈਨੂੰ ਸ਼ੁਰੂ ਤੋਂ ਦੱਸੋ ਵੀ ਮਤਲਬ ਤੁਸੀਂ ਇਹ ਕਿਵੇਂ ਖੋਲ੍ਹਿਆ, ਕਿਵੇਂ ਮਤਲਬ ਕੀ ਕੁਛ ਹੈ, ਸਰਕਾਰੀ ਹੈ ਤੇ ਕੀ ਉਹ ਹੈ?
ਹਾਂਜੀ, ਉਹ ਤਾਂ ਸਰਕਾਰੀ ਹੈ। ਸਾਨੂੰ ਸਾਡੇ ਅੰਕਲ ਜੀ ਉਹਨਾਂ ਨੇ ਵੀ ਹੈਲਪ, ਉਹਨਾਂ ਦੀ ਜਗ੍ਹਾ ਸੀ, ਉਹਨਾਂ ਨੇ ਸਾਨੂੰ ਜਗ੍ਹਾ 'ਤੇ ਬਣਾ ਕੇ ਦਿੱਤਾ ਸੈਂਟਰ।
ਅੱਛਾ ਜੀ।
ਹਾਂਜੀ, ਇਹਨਾਂ ਨੇ ਫਿਰ ਸਾਡੀ ਹੈਲਪ ਪੂਰੀ ਕੀਤੀ। ਹਾਂਜੀ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਡਾ ਕੰਮ ਇਹ ਚੱਲਿਆ ਵਾ। ਫਿਰ ਇਹਨਾਂ ਨੇ ਸਾਨੂੰ ਮਸ਼ੀਨਾਂ ਲੈ ਕੇ ਦਿੱਤੀਆਂ। ਸਾਡੇ ਗਰੁੱਪ ਬਣੇ ਹੋਏ ਸੀ ਸੈਲਫ ਹੈਲਪ ਗਰੁੱਪ ਦੇ। ਹਾਂਜੀ, ਉਹਦੇ ਕਰਕੇ ਫਿਰ ਅਸੀਂ ਆਪਣੇ ਗਰੁੱਪ ਬਣਾ ਕੇ ਸਾਨੂੰ ਇਹਨਾਂ ਨੇ ਇਹ ਮਸ਼ੀਨਾਂ ਲੈ ਕੇ ਦਿੱਤੀਆਂ। ਸਾਡੇ ਉਰੇ ਸਿਲਾਈ ਦਾ ਇੱਕ ਮਹੀਨਾ ਕੋਰਸ ਹੋਇਆ। ਹਾਂਜੀ, ਕੋਰਸ ਕਰਕੇ ਅਸੀਂ ਪੇਪਰ ਵੀ ਦੇ ਕੇ ਆਏ ਲੁਧਿਆਣੇ।
ਲੁਧਿਆਣੇ ਕਿੱਥੇ ਪੇਪਰ ਦੇ ਕੇ ਆਏ?
RCT ਦੇ ਵਿੱਚ।
RCT।
ਹਾਂਜੀ, RCT ਦੇ ਵਿੱਚ ਸਾਡੇ।
ਉਹ ਪੇਪਰ 'ਚ ਸਿਲੈਕਸ਼ਨ ਹੋਏ ਕੁਛ ਬੱਚੇ?
ਹਾਂਜੀ, ਹੋਏ ਨੇ। ਹਾਂਜੀ, ਸੱਤ ਅੱਠ ਬੱਚੇ ਸਾਡੇ ਨਿਕਲੇ ਨੇ। ਫਿਰ ਅਸੀਂ ਊਂ ਵੀ ਸਾਡੇ ਉੱਥੇ ਆਪਣੇ ਕਚਹਿਰੀਆਂ 'ਚ ਦਫ਼ਤਰ ਆ ਉਹਨਾਂ ਦਾ ਸਰ ਦਾ, ਅਵਤਾਰ ਸਰ ਨੇ।
ਅੱਛਾ।
ਉਹਨਾਂ ਨੂੰ ਵੀ ਅਸੀਂ ਆਹ ਵੀ ਸ਼ਰਟਾਂ ਲੜਕੀਆਂ ਨੂੰ ਸਿਉਂ ਕੇ ਦਿੱਤੀਆਂ ਸੀ, ਉਹਨਾਂ ਦੀ ਵੀ ਹੋਈ ਸੀ ਵੀ ਵਧੀਆ ਬਣਾਈਆਂ ਨੇ ਇਹਨਾਂ ਨੇ। ਫਿਰ ਸਾਨੂੰ ਸਰਕਾਰੀ ਸ਼ਰਟਾਂ ਆਈਆਂ ਸੀ, ਵਰਦੀਆਂ।
ਵਰਦੀਆਂ ਕਿਹੜੇ ਸਕੂਲਾਂ ਦੀਆਂ?
ਸਰਕਾਰੀ ਸਕੂਲਾਂ ਦੀਆਂ।
ਸਰਕਾਰੀ।
ਹਾਂਜੀ, ਉਹ ਸਰਕਾਰ ਵੱਲੋਂ ਆਏ ਸਾਨੂੰ ਸਾਰੀ। ਹਾਂਜੀ, ਆਫਰ।
ਇਹ ਕਿੱਥੋਂ, ਡੀਸੀ ਦਫ਼ਤਰ?
ਹਾਂਜੀ, ਹਾਂਜੀ, ਏਸੀ ਸਾਹਿਬ ਦਫ਼ਤਰ ਚੋਂ।
ਡੀਸੀ।
ਹਾਂਜੀ, ਉਹਨਾਂ ਨੇ ਸਾਨੂੰ ਆਹ ਬੈਗ ਬਣਾਉਣ ਨੂੰ ਵੀ ਕੱਪੜਾ ਵੀ ਸਰਕਾਰ ਨੇ ਦਿੱਤਾ ਹੋਇਆ ਵਾ। ਹਾਂਜੀ, ਅਸੀਂ ਆਪ ਉਹ ਬਣਾਉਂਦੇ।
ਮਤਲਬ ਵਰਦੀਆਂ ਆਈਆਂ, ਤੁਸੀਂ ਸਾਰਿਆਂ ਨੇ ਬਣਾਈਆਂ ਨੇ?
ਹਾਂਜੀ, 25-30 ਬੱਚਿਆਂ ਨੇ ਵੀ ਬਣਾਈਆਂ ਸੀ।
ਅੱਛਾ, ਫਿਰ ਉਹ ਮਾਲ ਕਿੱਥੇ ਭੇਜਿਆ?
ਉਹ ਅਸੀਂ ਲੁਧਿਆਣੇ ਭੇਜਿਆ। ਹਾਂਜੀ।
ਉਹਦੀ ਪੇਮੈਂਟ ਤੁਹਾਨੂੰ ਮਿਲੀ?
ਹਾਂਜੀ, ਪੇਮੈਂਟ ਮਿਲ ਗਈ ਸਾਨੂੰ।
ਮਤਲਬ ਇਹ ਉਪਰਾਲਾ ਤੁਹਾਨੂੰ ਕਿਵੇਂ ਲੱਗਿਆ ਵੀ ਤੁਸੀਂ ਆਪ ਆਤਮ ਨਿਰਭਰ ਹੋ? ਵੀ ਅੱਜ ਕੱਲ੍ਹ ਦੇਖਿਆ ਮੈਂ ਪਿੰਡਾਂ 'ਚ ਲੇਡੀਜ਼ ਜ਼ਿਆਦਾਤਰ ਘਰੇ ਹੀ ਰਹਿੰਦੀਆਂ ਨੇ, ਰੋਟੀ ਪਾਣੀ ਤੱਕ ਉਹ ਸੀਮਤ ਨੇ।
ਹਾਂਜੀ। ਹਾਂਜੀ, ਹਾਂ, ਹਾਂਜੀ।
ਇਹ ਨੀ ਵੀ ਆਪਣਾ ਕਮਾਇਆ ਖਾਧਾ। ਤੁਹਾਨੂੰ ਇੱਕ ਇਹਨਾਂ ਨੇ ਮਤਲਬ ਸੈਂਟਰ ਤੇ ਲਿਆਂਦਾ, ਸਿਲਾਈ ਸਿਖਾਈ, ਇੱਕ ਆਪਣਾ ਆਤਮ ਨਿਰਭਰ ਬਣਾਤਾ, ਤੁਹਾਨੂੰ ਇਹ ਚੀਜ਼ ਕਿਵੇਂ ਲੱਗਦੀ ਤੇ ਬਾਕੀਆਂ ਨੂੰ ਤੁਸੀਂ ਕਿਵੇਂ ਸੰਦੇਸ਼ ਦਿਓਗੇ?
ਹਾਂਜੀ, ਸਾਨੂੰ ਤਾਂ, ਮੈਂ ਤਾਂ ਪਹਿਲਾਂ ਤੋਂ ਹੀ ਸਿਲਾਈ ਕਰਦੀ ਸੀ ਵੀ ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਸਾਡੇ ਐਂ ਵੀ ਪਹਿਲਾਂ ਤੋਂ ਸਾਡੇ ਨਾਲ ਇਹਨਾਂ ਦਾ ਹੈਗਾ ਆਉਣ ਜਾਣ। ਫਿਰ ਇਹਨਾਂ ਨੇ ਮੈਨੂੰ ਦੱਸਿਆ ਵੀ ਐਂ ਕਰਕੇ ਵੀ ਬੇਟੇ ਆਪਾਂ ਨੇ ਉਰੇ ਸੈਂਟਰ ਖੋਲ੍ਹਣਾ ਵਾ, ਵੀ ਤੁਸੀਂ ਵੀ ਧਿਆਨ ਦਿਓ ਇੱਧਰ। ਅਸੀਂ ਫਿਰ ਆਪਣੇ ਗਰੁੱਪ ਬਣਾ ਲਏ, ਗਰੁੱਪ ਬਣਾ ਕੇ ਅਸੀਂ ਫਿਰ ਇਹ ਕੰਮ ਸ਼ੁਰੂ ਕਰ ਲਿਆ। ਚਲੋ ਸਾਨੂੰ ਇਹਨਾਂ ਨੇ ਬਹੁਤ ਸਹਿਯੋਗ ਦਿੱਤਾ, ਇਹਨਾਂ ਦੇ ਪਰਿਵਾਰ ਨੇ ਵੀ, ਸਾਰਿਆਂ ਨੇ ਸਾਡੇ ਨਾਲ ਹੁਣ ਵੀ ਹੈਲਪ ਕਰਦੇ ਨੇ ਸਾਡੀ।
ਠੀਕ। ਤੇ ਤੁਸੀਂ ਇਹ ਤੋਂ ਪਹਿਲਾਂ ਕੀ ਕਰਦੇ ਸੀਗੇ? ਘਰ ਹਾਊਸ ਵਾਈਫ ਸੀ, ਘਰੇ ਹੀ ਕੰਮ ਕਰਦੇ ਸੀ?
ਘਰੇ ਕੰਮ ਕਰਦੇ।
ਤੇ ਤੁਹਾਨੂੰ ਹੁਣ ਕਿਵੇਂ ਲੱਗਿਆ, ਤੁਸੀਂ ਮਤਲਬ ਆਪਣਾ ਕਮਾਉਂਦੇ ਹੋ, ਬੱਚਿਆਂ ਨੂੰ ਵੀ ਦੇ ਸਕਦੇ ਹੋ, ਘਰ ਲੋੜ ਆ ਐਮਰਜੈਂਸੀ ਆਰਟ?
ਸਾਨੂੰ ਬਹੁਤ ਅਸੀਂ ਹੁਣ ਬਹੁਤ ਬਾਹਰ ਜਾਂਦੇ ਹਾਂ, ਸਾਨੂੰ ਬਹੁਤ ਵੀ ਪਤਾ ਲੱਗਦਾ ਵਾ ਵੀ ਕਿਵੇਂ ਦੁਨੀਆ ਰਹਿ ਰਹੀ ਆ ਬਾਹਰ। ਹਾਂਜੀ, ਬਹੁਤ ਵਧੀਆ ਲੱਗਦਾ ਵਾ। ਅਸੀਂ ਬੈਗਾਂ ਦੀ ਵੀ ਹੁਣ ਜਾਂਦੇ ਬਾਹਰ, ਸਾਨੂੰ ਆਫਰਾਂ ਆਉਂਦੀਆਂ, ਅਸੀਂ ਹੁਣ ਬਣਾਉਂਦੇ ਹਾਂ, ਸਾਡੇ ਉਰੇ ਵੀ ਵਿਕ ਜਾਂਦੇ ਆ, ਬਾਹਰ ਵੀ ਚਲ ਜਾਂਦੇ ਆ।
ਅੱਛਾ, ਹੁਣ ਬੈਗ ਬਣਾ ਰਹੇ ਹੋ?
ਹਾਂਜੀ।
ਇਹ ਵੀ ਮਟੀਰੀਅਲ ਤੁਹਾਨੂੰ ਕਿੱਥੋਂ ਆਇਆ?
ਸਾਨੂੰ ਉੱਥੋਂ ਹੀ, ਲੁਧਿਆਣੇ ਤੋਂ ਹੀ ਆਇਆ।
ਲੁਧਿਆਣੇ ਕਿੱਥੋਂ?
ਆਪਣੇ ਕਚਹਿਰੀ ਦਫ਼ਤਰ ਤੋਂ ਆਇਆ ਜੀ।
ਡੀਸੀ ਦਾ?
ਹਾਂਜੀ, ਉਹਨਾਂ ਤੋਂ ਸਾਨੂੰ ਸਰਕਾਰ ਵੱਲੋਂ ਹੀ ਦਿੱਤਾ।
ਫਿਰ ਸਰਕਾਰ ਵੀ ਤੁਹਾਨੂੰ ਇਹ ਮਤਲਬ ਆਤਮ ਨਿਰਭਰ ਲਈ ਤੁਹਾਡੀ ਹੈਲਪ ਪੂਰੀ ਕਰ ਰਹੀ ਹੈ, ਮਦਦ ਪੂਰੀ ਕਰ ਰਹੀ ਹੈ।
ਹਾਂਜੀ।
ਵੀ ਇਹ ਨਹੀਂ ਵੀ ਤੁਸੀਂ ਵੀ ਲਾਇਆ ਤੇ ਆਪਣਾ ਸਿੱਖ ਲਏ ਤੇ ਉਹ ਮਤਲਬ ਕੰਮ ਕਰਨ ਦੇ ਵਿੱਚ ਮਦਦ ਕਰ ਰਹੇ ਨੇ।
ਹਾਂਜੀ, ਕੰਮ ਕਰਨ। ਅਸੀਂ ਹੁਣ ਵੀ ਕਹਿੰਦੇ ਵੀ ਸਾਡਾ ਹੋਰ ਵੱਧ ਜਾਵੇ ਕੰਮ, ਵੀ ਸਾਨੂੰ ਹੋਰ ਵਧੀਆ ਸਹੂਲਤਾਂ ਹੋਰ ਮਿਲੀਆਂ ਜਾਣ।
ਤੇ ਤੁਸੀਂ ਮਤਲਬ ਇਹ ਬਣਾ ਕੇ ਉੱਥੇ ਹੀ ਭੇਜੋ ਜਾਂ ਵੈਸੇ ਸੇਲ ਵੀ ਕਰਦੇ ਹੋ?
ਨਹੀਂ, ਅਸੀਂ ਸੇਲ ਵੀ ਕਰਦੇ ਹਾਂ। ਹਾਂਜੀ।
ਆਨਲਾਈਨ ਜਾਂ ਮਤਲਬ ਆਫਲਾਈਨ ਵੀ, ਜਿਵੇਂ ਇੱਥੇ ਹੀ ਕਰਨਾ?
ਸਾਡੇ ਵੈਸੇ ਉਰੇ ਵੀ ਵਿਕ ਜਾਂਦੇ ਨੇ ਕੁਛ, ਅਸੀਂ ਜਦ ਮੇਲੇ ਲਾਉਣ ਜਾਂਦੇ ਹਾਂ, ਉੱਥੇ ਵੀ ਸਾਡੇ ਵੀ ਹੋ ਜਾਂਦੀ ਹੈ।
ਦੁਕਾਨਾਂ ਤੇ? ਮੇਲੇ ਮਤਲਬ?
ਵੀ ਸਾਰਸ ਮੇਲਾ ਲਾਉਣ ਜਾਂਦੇ।
ਅੱਛਾ, ਸਰਕਾਰੀ ਮੇਲੇ ਜਿਹੜੇ ਲੱਗਦੇ ਨੇ।
ਸਰਕਾਰੀ ਮੇਲੇ, ਹਾਂਜੀ। ਸਾਡੇ ਫਾਰਮ ਭਰੇ ਜਾਂਦੇ ਆ ਨਾ ਉੱਥੇ ਸਰਕਾਰੀ, ਹਾਂਜੀ।
ਠੀਕ ਹੈ, thank you. ਹਾਂ, ਆਪਾਂ ਹੋਰ ਵੀ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਹਾਂਜੀ, ਮੇਰਾ ਨਾਮ ਗੁਰਲੀਨ ਕੌਰ।
ਹਾਂਜੀ, ਆਪ ਹਾਂਜੀ, ਗੁਰਲੀਨ ਕੌਰ ਜੀ, ਤੁਸੀਂ ਸਿਲਾਈ ਸੈਂਟਰ ਕਦ ਤੋਂ ਆਏ, ਕਿਵੇਂ ਮਿਲਤਾ ਪਈ, ਤੁਸੀਂ ਆਪਣੇ ਬਾਰੇ?
ਹਾਂਜੀ, ਮੇਰਾ ਨਾਮ ਗੁਰਲੀਨ ਕੌਰ, ਪਿੰਡ ਸੰਗਤਪੁਰਾ, ਬਲਾਕ ਸਮਰਾਲਾ। ਤੇ ਇਹ ਇੰਸਟੀਟਿਊਟ ਜਿਹੜਾ ਗਾ ਸਾਨੂੰ ਮਾਸਟਰ ਰਤਨ ਸਿੰਘ ਜੀ ਵੱਲੋਂ ਖੋਲ੍ਹ ਕੇ ਦਿੱਤਾ ਗਿਆ ਗਾ। ਤੇ ਉਹਨਾਂ ਨੇ ਸਾਨੂੰ ਇਹ ਬਿਲਡਿੰਗ ਵਗੈਰਾ, ਮਸ਼ੀਨਾਂ ਵਗੈਰਾ ਸਾਰਾ ਕੁਛ ਆਪ ਹੀ ਪ੍ਰੋਵਾਈਡ ਕਰਵਾਈਆਂ ਨੇ। ਤੇ ਅਸੀਂ ਸਿਰਫ ਉਰੇ ਸਟਿਚਿੰਗ ਦਾ ਕੰਮ ਕਰਦੇ ਹਾਂ। ਸਾਡੇ ਜਾਣੀ ਕਿ ਪਹਿਲਾਂ ਸੈਂਟਰ ਲੱਗਿਆ ਸੀ, ਉਹਨਾਂ ਵੱਲੋਂ ਸਟਿਚਿੰਗ ਦੀ ਸਾਨੂੰ ਟ੍ਰੇਨਿੰਗ ਦਿੱਤੀ ਗਈ ਸੀਗੀ। ਟ੍ਰੇਨਿੰਗ ਤੋਂ ਬਾਅਦ ਫਿਰ ਸਾਨੂੰ 2 ਕੁ ਮਹੀਨੇ ਬਾਅਦ ਸ਼ਰਟਾਂ ਮਿਲ ਗਈਆਂ ਸੀ ਪਹਿਲ ਦੀਆਂ, ਤੇ ਅਸੀਂ ਸ਼ਰਟਾਂ ਸਟਿਚ ਕੀਤੀਆਂ ਨੇ। ਤੇ ਉਹਦੇ ਨਾਲ ਨਾਲ ਫਿਰ ਅਸੀਂ ਆਪਣੇ ਜਿਵੇਂ ਘਰ ਵਾਲੇ ਕੱਪੜੇ ਹੋ ਗਏ ਜਾਂ ਬਾਹਰੋਂ ਕੋਈ ਵੀ ਸਟਿਚਿੰਗ ਵਾਸਤੇ ਕੱਪੜੇ ਆਉਂਦੇ ਸੀ, ਉਹ ਸਟਿਚ ਕਰਦੇ ਰਹੇ ਹਾਂ ਨਾਲ ਨਾਲ। ਤੇ ਅਗਸਤ ਦੇ ਵਿੱਚ ਸਾਨੂੰ ਸ਼ਰਟਾਂ ਦੀ ਪੂਰੀ ਪੇਮੈਂਟ ਵੀ ਮਿਲ ਗਈ ਸੀਗੀ, ਜਿਹਦੇ ਕਰਕੇ ਸਾਡਾ ਹੌਸਲਾ ਹੋਰ ਵੀ ਵੱਧ ਗਿਆ। ਅਸੀਂ ਆਪਣੇ ਕੰਮ ਨੂੰ ਹੋਰ ਵੀ ਉਤਸ਼ਾਹ ਦੇਣਾ ਸ਼ੁਰੂ ਕੀਤਾ। ਤੇ ਉਹਦੇ ਬਾਅਦ ਵਿੱਚ ਸਾਨੂੰ ਬੈਗਾਂ ਵਾਸਤੇ ਆਫਰ ਆਏ, ਤੇ ਉਹਦੇ ਵੀ ਅਸੀਂ ਲੁਧਿਆਣੇ ਜਾ ਕੇ ਪਹਿਲਾਂ ਟ੍ਰੇਨਿੰਗ ਲੈ ਕੇ ਆਏ ਹਾਂ। ਟ੍ਰੇਨਿੰਗ ਲੈਣ ਤੋਂ ਬਾਅਦ ਫਿਰ ਅਸੀਂ ਆਪਾਂ ਨੂੰ ਉਰੇ ਖੁਦ ਬੈਗ ਸਟਿਚ ਕਰਨੇ ਸ਼ੁਰੂ ਕਰਤੇ ਸੀਗੇ। ਉਹਦੇ ਲਈ ਵੀ ਸਾਨੂੰ ਕਚਹਿਰੀਆਂ ਵੱਲੋਂ ਸਰ ਨੇ, ਅਵਤਾਰ ਸਰ, ਉਹਨਾਂ ਵੱਲੋਂ ਕੱਪੜਾ ਦਿੱਤਾ ਗਿਆ ਸੀਗਾ ਤੇ ਸਾਰਾ ਕੱਪੜਾ ਉੱਧਰੋਂ ਹੀ ਆਇਆ ਗਾ। ਅਸੀਂ ਸਿਰਫ ਸਟਿਚਿੰਗ ਕਰਦੇ ਹਾਂ। ਤੇ ਜਿਹੜਾ ਉੱਪਰ ਵਾਲਾ ਮਟੀਰੀਅਲ ਆ, ਅਸੀਂ ਖੁਦ ਜਾ ਕੇ ਲੁਧਿਆਣੇ ਤੋਂ ਲੈ ਕੇ ਆਏ ਸੀਗੇ ਤੇ ਸਾਨੂੰ ਬਹੁਤ ਅੱਛਾ ਲੱਗਿਆ। ਸਾਡੇ ਬੈਗ ਉਰੇ ਪਿੰਡ ਦੇ ਵਿੱਚ ਹੀ ਕਾਫੀ ਵਿਕੇ ਨੇ। ਇਹਦੇ ਇਲਾਵਾ ਇਲਾਵਾ ਜਿਨ੍ਹਾਂ ਨੂੰ ਵੀ ਪਤਾ ਲੱਗਦਾ ਸੀ, ਬਾਹਰੋਂ ਵੀ ਕਾਫੀ ਆਰਡਰ ਆਏ ਨੇ। ਤੇ ਸਾਨੂੰ ਬਹੁਤ ਅੱਛਾ ਲੱਗਦਾ ਹੈਗਾ ਕਿ ਹਾਂ, ਅਸੀਂ ਹੁਣ ਅੱਗੇ ਘਰੇ ਫ੍ਰੀ ਹੁੰਦੇ ਸੀ ਜਿਹੜਾ ਟਾਈਮ, ਉਹ ਇੱਥੇ ਆ ਕੇ ਅਸੀਂ ਆਪਣੇ ਸਟਿਚਿੰਗ ਕਰਦੇ ਹਾਂ ਅਤੇ ਸਾਨੂੰ ਬਹੁਤ ਅੱਛੀ ਅਰਨਿੰਗ ਹੁੰਦੀ ਹੈ, ਜੋ ਕਿ ਸਾਡੇ ਕੰਮ ਦੇ ਵਿੱਚ ਬਹੁਤ ਹੀ ਜਾਣੀ ਕਿ ਸਾਡੀ ਲੋੜ ਆ, ਛੋਟੀਆਂ ਮੋਟੀਆਂ ਲੋੜਾਂ ਨੂੰ ਪੂਰੀਆਂ ਕਰ ਦਿੰਦੀ ਹੈ।
ਹਾਂ, ਇਹ ਤਾਂ ਰਹੀ ਇਹਦਾ। ਤੁਸੀਂ ਆਪਣੇ ਬਾਰੇ ਦੱਸੋ ਮਾੜਾ ਜਿਹਾ, ਤੁਹਾਨੂੰ ਘਰ ਦੇ ਵਿੱਚ ਘਰ ਦਾ ਐਕਸਪੀਰੀਅੰਸ ਕਿਵੇਂ ਰਿਹਾ? ਘਰੋਂ ਤੁਸੀਂ ਇੱਕ ਪਹਿਲਾਂ ਹਾਊਸ ਵਾਈਫ ਸੀਗੇ ਜਾਂ ਕੋਈ ਕੰਮ ਕਰਦੇ ਸੀ ਪਹਿਲਾਂ?
ਹਾਂਜੀ, ਜਾਣੀ ਕਿ ਮੈਨੂੰ ਜ਼ਿਆਦਾ ਮੇਨ ਇਹ ਲੱਗਦਾ ਕਿ ਜਦੋਂ ਚਲੋ ਮੈਂ ਇਸ ਪਿੰਡ 'ਚ ਨੂੰਹ ਆ, ਤੁਹਾਨੂੰ ਪਤਾ ਨੂੰਹਾਂ ਦਾ ਥੋੜ੍ਹਾ ਜਿਹਾ ਹੁੰਦਾ ਗਾ। ਪਹਿਲਾਂ ਮੈਂ ਸੰਗਦੀ ਜੱਕਦੀ ਬਹੁਤ ਸੀਗੀ, ਬਾਹਰ ਨਹੀਂ ਆਉਂਦੀ ਜਾਂਦੀ ਸੀ, ਬਟ ਜਦੋਂ ਮੈਂ ਇੰਸਟੀਟਿਊਟ ਉਰੇ ਆਉਣਾ ਸ਼ੁਰੂ ਕੀਤਾ ਗਾ, ਮੇਰੇ ਸੁਭਾਅ ਦੇ ਵਿੱਚ ਵੀ ਕਾਫੀ ਫਰਕ ਪੈ ਗਿਆ, ਕਿਉਂਕਿ ਬਾਹਰ ਜਾਣ ਨਾਲ ਮੈਨੂੰ ਬਹੁਤ ਅੱਛਾ ਲੱਗਿਆ ਕਿ ਹਾਂ, ਮੈਨੂੰ ਇੱਕ ਤਰ੍ਹਾਂ ਦਾ ਇੱਦਾਂ ਲੱਗਿਆ ਕਿ ਮੈਂ ਕੁਛ ਵੀ ਕਰ ਸਕਦੀ ਹਾਂ। ਲੇਡੀਜ਼ ਵਿੱਚ ਇੰਨੀ ਕੁ ਸ਼ਕਤੀ ਹੁੰਦੀ ਹੈ ਕਿ ਉਹ ਜੋ ਚਾਹਵੇ, ਜੋ ਠਾਣੇ, ਉਹ ਕੰਮ ਨੂੰ ਪੂਰਾ ਕਰ ਸਕਦੀ ਆ। ਅਤੇ ਮੈਂ ਬਾਕੀਆਂ ਨੂੰ ਵੀ ਇਹੀ ਕਹਿੰਦੀ ਹੁੰਦੀ ਹਾਂ ਵੀ ਆਪਣੇ ਕੰਮ ਵੱਲ ਧਿਆਨ ਦੇਣਾ ਚਾਹੀਦਾ ਗਾ, ਅਤੇ ਜੇ ਆਪਾਂ ਕਰਾਂਗੇ ਤਾਂ ਆਪਾਂ ਨੂੰ ਹੀ ਫਾਇਦਾ ਹੋਏਗਾ, ਕਿਉਂਕਿ ਲੋਕ ਤਾਂ ਬਹੁਤ ਕੁਛ ਕਹਿੰਦੇ ਆ, ਵਿੱਚ ਸਾਨੂੰ ਵੀ ਕਹਿੰਦੇ ਸੀਗੇ ਵੀ ਇਹ ਤੁਰੀਆਂ ਫਿਰਦੀਆਂ ਨੇ ਵਾਰ ਵਾਰ ਇੱਦਾਂ ਉੱਦਾਂ, ਬਟ ਅਸੀਂ ਕਿਸੇ ਦੀ ਪਰਵਾਹ ਨਹੀਂ ਕੀਤੀ। ਬਾਕੀ ਸਾਡੀ ਫੈਮਿਲੀ ਨੇ ਸਾਨੂੰ ਪੂਰਾ ਸਪੋਰਟ ਕੀਤਾ ਗਾ। ਸਾਡੀ ਫੈਮਿਲੀ ਨੇ ਸਾਨੂੰ ਕਦੇ ਨਹੀਂ ਮਨਾ ਕੀਤਾ ਆਉਣ ਤੋਂ ਸੈਂਟਰ 'ਤੇ। ਇਸ ਕਰਕੇ ਅਸੀਂ ਉਰੇ ਆ ਕੇ ਆਪਣਾ ਕੰਮ ਕਰਦੇ ਹਾਂ।
ਇਹ ਹੋਏ ਜਿਹੜੇ ਕਹਿੰਦੇ ਸੀ, ਹੁਣ ਉਹਨਾਂ ਦੇ ਮੂੰਹ ਤੇ ਚਪੇੜ ਵੱਜ ਗਈ।
ਹਾਂਜੀ।
ਵੀ।